ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ ਜੈ ਭੀਮ।
ਅਮਰ ਹੈ। ਅਮਰ ਹੈ। ਜੈ ਭਾਰਤ।
ਜੈ ਭੀਮ।
ਜੈ ਭਾਰਤ।
ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ ਬਾਬਾ ਸਾਹਿਬ ਤੇਰੀ ਸੋਚ ਤੇ ਬਾਬਾ ਸਾਹਿਬ ਤੇਰੀ ਸੋਚ ਤੇ
ਅਮਰ ਹੈ। ਅਮਰ ਹੈ। ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ
ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵਾਲਮੀਕ ਸ਼ਕਤੀ
ਅਮਰ ਹੈ।
ਵਾਲਮੀਕ ਸ਼ਕਤੀ
ਅਮਰ ਹੈ।
ਵਾਲਮੀਕ ਸ਼ਕਤੀ
ਅਮਰ ਹੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਜੋ ਪਿੰਡ ਅਜਨਾਲੇ ਵਿੱਚ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਬਾਬਾ ਲਾਡੀਨਾਥ, ਮੇਰੇ ਨਾਲ ਮੇਰੇ ਬਾਬਾ ਮੰਗਲ ਸਿੰਘ ਜੀ ਪੰਜਾਬ ਪ੍ਰਧਾਨ, ਰਜੇਸ਼ ਕੁਮਾਰ ਜੱਸੀ ਜੀ ਕੌਮੀ ਚੇਅਰਮੈਨ ਔਰ ਅਜੇ ਸਿੰਘ ਜਿਹੜਾ ਅਟਾਰੀ ਹਲਕੇ ਦਾ ਚੇਅਰਮੈਨ, ਜ਼ਿਲ੍ਹਾ ਪ੍ਰਧਾਨ ਕਰਨ ਜੀ ਔਰ ਬਾਊ ਜੀ ਜਿਹੜਾ ਤਰਨਤਾਰਨ ਤੋਂ ਜ਼ਿਲ੍ਹਾ ਚੇਅਰਮੈਨ ਨੇ, ਇੱਥੇ ਪਹੁੰਚੇ ਨੇ। ਅੱਜ ਅਜਨਾਲੇ ਪਿੰਡ ਵਿੱਚ ਮੇਰੀਆਂ ਭੈਣਾਂ ਜੋ ਵਾਲਮੀਕੀ ਸਮਾਜ ਵੱਲੋਂ ਜਿਨ੍ਹਾਂ ਨੇ ਬਹੁਤ ਹੀ ਵੱਡੀ ਜ਼ਿੰਮੇਵਾਰੀ ਜਿਹੜੀ ਚੁੱਕੀ ਆ, ਮਹਾਰਿਸ਼ੀ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਵੱਲੋਂ ਵੱਖ-ਵੱਖ ਅਹੁਦਿਆਂ ਤੇ ਕਿਸੇ ਭੈਣ ਨੂੰ ਪੰਜਾਬ ਚੇਅਰ ਪੰਜਾਬ ਦਾ ਪ੍ਰਧਾਨ ਦਾ ਅਹੁਦਾ ਦਿੱਤਾ ਹੈ, ਕਿਸੇ ਨੂੰ ਜ਼ਿਲ੍ਹੇ ਦਾ ਅਹੁਦਾ ਦਿੱਤਾ ਹੈ, ਕਿਸੇ ਨੂੰ ਆਲ ਇੰਡੀਆ ਦਾ ਅਹੁਦਾ ਦਿੱਤਾ ਹੈ। ਔਰ ਮੈਂ ਉਮੀਦ ਕਰਦਾ ਕਿ ਮੇਰੀਆਂ ਭੈਣਾਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀਆਂ ਹੋਣਗੀਆਂ। ਅਸੀਂ ਵੀ ਇਹਨਾਂ ਤੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਸਾਡੀ ਜਥੇਬੰਦੀ ਦੀ ਲੋੜ ਆ, ਅਸੀਂ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਵਾਂਗੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਦੇਖੋ ਜੀ, ਜਿਸ ਤਰ੍ਹਾਂ ਕਿ ਮੇਰੀਆਂ ਭੈਣਾਂ ਜੋ ਗਿਆਰਾਂ ਮੈਂਬਰੀ ਕਮੇਟੀ ਅੱਜ ਅਸੀਂ ਅਜਨਾਲੇ ਵਿੱਚ ਨਿਯੁਕਤ ਕੀਤੀ ਆ, ਅਸੀਂ ਉਮੀਦ ਕਰਦੇ ਕਿ ਭੈਣਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਬਾਬਾ ਜੀ, ਜਿਸ ਤਰ੍ਹਾਂ ਅਜਨਾਲੇ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ ਹੈ, ਇਹ ਭੈਣਾਂ ਕਹਿੰਦੀਆਂ ਕਿ ਅਸੀਂ ਉਹ ਨਸ਼ਿਆਂ ਨੂੰ ਲਾਗੇ ਲਾਗੇ ਪਿੰਡਾਂ ਦੇ ਵਿੱਚੋਂ ਬੰਦ ਕਰਵਾਵਾਂਗੇ ਤੇ ਬਾਬਾ ਜੀ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। ਮੈਂ ਭੈਣਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਹਮੇਸ਼ਾ ਹੀ ਸਾਡੀ ਜਥੇਬੰਦੀ ਜਿਹੜੀ ਉਹ ਸਾਡੀ ਨਹੀਂ, ਉਹ ਤੁਹਾਡੀ ਜਥੇਬੰਦੀ ਆ, ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਵਾਂਗੇ।
ਮੈਂ ਮੰਗਲ ਸਿੰਘ, ਪੰਜਾਬ ਪ੍ਰਧਾਨ, ਵਾਲਮੀਕੀ ਸਮਾਜ ਸੇਵਾ ਸੁਸਾਇਟੀ ਤੋਂ। ਸਾਡੇ ਨਾਲ ਸਾਡੇ ਮੁਖੀ ਬਾਬਾ ਲਾਡੀਨਾਥ ਜੀ ਅਤੇ ਸਾਡੇ ਹੋਰ ਜੋ ਨੁਮਾਇੰਦੇ ਆ ਜਥੇਬੰਦੀ ਦੇ, ਸਾਰੇ ਇਕੱਠੇ ਹੋ ਕੇ ਅਸੀਂ ਪਿੰਡ ਅਜਨਾਲਾ ਸ਼ਹਿਰ ਦੇ ਵਿੱਚ ਵੱਖ-ਵੱਖ ਮੁਹੱਲਿਆਂ ਤੋਂ ਅਤੇ ਪਿੰਡਾਂ ਤੋਂ ਜੋ ਅੱਜ ਭੈਣ ਜੀ ਉਹਨਾਂ ਨੂੰ ਅਹੁਦੇ ਦਿੱਤੇ ਗਏ ਨੇ, ਉਹਨਾਂ ਵੱਲੋਂ ਵਿਸ਼ਵਾਸ ਉਹਨਾਂ ਨੂੰ ਦਿੱਤਾ ਗਿਆ ਵਾ ਕਿ ਤੁਸੀਂ ਆਪਣੇ ਜੋ ਅਹੁਦੇ ਆ ਬੜੇ ਨਿਭਾਉਣੇ ਆ ਵਧੀਆ ਤਰੀਕੇ ਦੇ ਨਾਲ, ਕੋਈ ਕਿਸੇ ਨੂੰ ਉਲਾਂਭਾ ਨਹੀਂ, ਗੱਲ ਲਾਂਭਾ ਨਹੀਂ ਹੋਣਾ ਚਾਹੀਦਾ, ਹਰ ਮਾੜੇ ਬੰਦੇ ਦੀ ਮਦਦ ਕਰਨੀ ਆ। ਅਤੇ ਇਹਨਾਂ ਸਾਨੂੰ ਭੈਣਾਂ ਨੇ ਵਿਸ਼ਵਾਸ ਦਿੱਤਾ ਵਾ ਕਿ ਅਸੀਂ ਇਸ ਜਥੇਬੰਦੀ ਦੇ ਜੋ ਅਹੁਦੇ ਮਿਲੇ ਆ, ਇਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਨਿਭਾਵਾਂਗੇ ਅਤੇ ਜੋ ਗਰੀਬ ਲੋਕ ਪਰਿਵਾਰ ਆ ਉਹਨਾਂ ਦੀ ਮਦਦ ਕਰਾਂਗੇ ਅਤੇ ਬੱਚਿਆਂ ਦੀ ਪੜ੍ਹਾਈ ਜੋ ਅਸੀਂ ਅੱਜ ਵੀ ਇਸ ਚੀਜ਼ ਦਾ ਕਰਦੇ ਹਾਂ ਆਪਣਾ, ਅਤੇ ਬੱਚਿਆਂ ਨੂੰ ਪੜ੍ਹਾਓ ਅਤੇ ਲਿਖਾਓ ਜ਼ਰੂਰ, ਕਿਉਂਕਿ ਜੇ ਅਸੀਂ ਬੱਚੇ ਪੜ੍ਹਾਵਾਂਗੇ ਤਾਂ ਸਾਡਾ ਸਮਾਜ ਉੱਚੇ ਪੱਧਰ 'ਤੇ ਚੱਲੂਗਾ। ਅਸੀਂ ਇਹਨਾਂ ਦੇ ਭੈਣਾਂ ਦੇ ਵੀ ਅਗਾੜੀ ਬੇਨਤੀ ਇਹੋ ਕਰਦੇ ਹਾਂ ਕਿ ਜਿੱਥੇ ਵੀ ਜਾਣਾ ਵਾ, ਗਰੀਬ ਪਰਿਵਾਰਾਂ ਦੇ ਵਿੱਚ ਜਾ ਕੇ ਇਹੀ ਦੱਸਣਾ ਵਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਅਤੇ ਉਹਨਾਂ ਨੂੰ ਚੰਗੀਆਂ ਨੌਕਰੀਆਂ 'ਤੇ ਉੱਚੇ ਪੱਧਰ 'ਤੇ ਆਪਣੇ ਸਮਾਜ ਨੂੰ ਖੜ੍ਹੋ। ਅਤੇ ਇੰਨਾ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੀ, ਮੇਰਾ ਨਾਮ ਰਾਜੇਸ਼ ਕੁਮਾਰ ਜੱਸੀ ਹੈ, ਵਾਲਮੀਕੀ ਸਮਾਜ ਤੋਂ ਕੌਮੀ ਚੇਅਰਮੈਨ, ਔਰ ਮੇਰੇ ਨਾਲ ਲਾਡੀ ਜੀ ਨਾਲ ਜੀ ਨਾਲ ਖੜ੍ਹੇ ਨੇ, ਔਰ ਮੇਰਾ ਛੋਟਾ ਵੀਰ ਪੀ ਐਸ ਸਾਹਿਬ ਸਾਜਨ ਜੀ, ਪਿੰਡ ਮੁੱਦਲ ਤੋਂ ਸਰਵ ਮੱਟੂ ਜੀ ਔਰ ਮੰਡਲ ਸਿੰਘ ਜੀ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਅੱਜ ਅਸੀਂ ਪਿੰਡ ਜੰਡਿਆਲੇ 'ਚ ਪਹੁੰਚੇ ਹਾਂ ਔਰ ਕਾਫੀ ਇੱਥੇ ਸੰਗਤ ਆਪਣੇ ਨਾਲ ਜੁੜੀ ਹੈ ਤੇ ਇਹਨਾਂ ਕਾਫੀ ਆਪਾਂ ਅਹੁਦੇ ਦਿੱਤੇ ਆ। ਕਿਸੇ ਨੂੰ ਤੇ ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਦਿੱਤਾ, ਕਿਸੇ ਨੂੰ ਚੇਅਰਮੈਨ ਦਾ ਅਹੁਦਾ ਦਿੱਤਾ, ਕਿਸੇ ਨੂੰ ਪੰਜਾਬ ਪ੍ਰਧਾਨ ਦਾ ਅਹੁਦਾ ਦਿੱਤਾ। ਅਤੇ ਸਾਨੂੰ ਤੇ ਆਪਣੀ ਭੈਣਾਂ 'ਤੇ ਪੂਰਾ ਭਰੋਸਾ ਹੈ ਵੀ ਇਹ ਪੂਰੀ ਆਪਣੇ ਅਹੁਦਿਆਂ 'ਤੇ ਪੂਰੀ ਜ਼ਿੰਮੇਵਾਰੀ ਆਪਣੀ ਨਿਭਾਉਣ ਦੇ। ਔਰ ਅਸੀਂ ਇਹ ਵੀ ਚਾਹੁੰਦੇ ਜਿੱਥੇ ਇਹਨਾਂ ਨੂੰ ਸਾਨੂੰ ਲੋੜ ਪੈਂਦੀ ਹੈ, ਅਸੀਂ ਇਹਨਾਂ ਨੂੰ ਪੂਰਾ ਸਾਥ ਦਿੰਦੇ। ਜਿਹੜਾ ਸਾਡੀ ਆਪਣੀ ਵਾਲਮੀਕ ਸੇਵਾ ਮੈਂ ਮੈਂਬਰ ਆਪਣੇ ਇਹ ਚੌਵੀ ਘੰਟੇ ਲਈ ਆਪਣੇ ਸਾਥੀਆਂ ਨੂੰ ਸਾਥ ਦਿੰਦੇ ਹਾਂ। ਅਤੇ ਸਾਡੀ ਇਹ ਸੰਸਥਾ ਨਹੀਂ, ਸਾਡੀ ਆਪਣੀ ਫੈਮਿਲੀ ਹੈ, ਅਸੀਂ ਫੈਮਿਲੀ ਨਾਲ ਹੀ ਚੱਲਦੇ ਹਾਂ। ਅਸੀਂ ਸਾਰੇ ਇੱਕ ਬੇਨਤੀ ਕਰਾਂ, ਜਿੰਨੇ ਵੀ ਆਪਣੇ ਮੈਂਬਰ ਹੈਗੇ ਨੇ, ਉਹ ਸਾਰੇ ਮੈਂਬਰ ਆਪਣੇ ਚੌਵੀ ਘੰਟੇ ਲਈ ਤਿਆਰ ਰਹਿੰਦੇ ਨੇ। ਜਿੱਥੇ ਕਿਸੇ ਗਰੀਬ ਗਰੀਬ ਪਰਿਵਾਰ ਨੂੰ ਲੋੜ ਪੈਂਦੀ ਹੈ, ਅਸੀਂ ਚੌਵੀ ਘੰਟੇ ਲਈ ਨਾਲ ਖੜ੍ਹੇ ਨੇ। ਅਤੇ ਕਿਸੇ ਥਾਣੇ 'ਚ ਲੋੜ ਪਵੇ, ਕਿਸੇ ਕਚਹਿਰੀ ਲੋੜ ਪਵੇ, ਜਿੱਥੇ ਵੀ ਜਾਂਦੇ ਆ, ਆਪਾਂ ਸਾਰੇ ਇੱਕ ਹੋ ਕੇ ਜਾਈਦਾ ਵਾ, ਉਹਨੂੰ ਇਨਸਾਫ ਦਵਾਈਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਰਣਜੀਤ ਕੌਰ ਛੀਨਾ, ਮੈਂ ਵਾਈਸ ਵਿੰਗ ਦੀ ਚੇਅਰਮੈਨ, ਕਿਹੜੀ ਵਾਈਸ ਵਿੰਗ ਦੀ ਚਾਈ ਚੇਅਰਮੈਨ ਆ। ਵੀਰ ਜੀ, ਜੋ ਕਿ ਭੈਣਾਂ ਨੂੰ ਅਹੁਦਾ ਦੇ ਕੇ ਚੱਲੇ ਆ ਨਾ, ਸਾਨੂੰ ਇਹ ਆ ਵੀ ਚਲੋ ਅਸੀਂ ਵਿਸ਼ਵਾਸ ਕਰਦੇ, ਭੈਣਾਂ 'ਤੇ ਵਿਸ਼ਵਾਸ ਕਰਕੇ ਅਹੁਦਾ ਦਿੱਤਾ। ਬਾਕੀ ਸਾਡੀ ਭੈਣਾਂ ਸਾਡੇ ਨਾਲ ਮੋਢਾ ਤੇ ਮੋਢਾ ਲੈ ਕੇ ਤੁਰਨ, ਅਸੀਂ ਵੀ ਉਹਨਾਂ ਨਾਲ ਤੁਰਾਂਗੇ। ਜਿੱਥੇ ਉਹ ਆਖਣਗੇ, ਅਸੀਂ ਵੀ ਉਹਨਾਂ ਨੂੰ ਸਾਥ ਦੇਵਾਂਗੇ। ਤੇ ਸੋਨੇ ਪੈ ਭਗਵਾਨ ਵਾਲਮੀਕੀ
ਮਹਾਰਾਜ।